ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ novel-ਨਿਰਮਲਾ, ਭਾਗ 12ਵਾਂ। 3 ਦਿਨ ਬੀਤ ਗਏ ਤੇ ਮੁਨਸ਼ੀ ਜੀ ਘਰ ਨਾ ਆਏ। ਰੁਕਮਣੀ ਦੋਵੇਂ ਵੇਲੇ ਹਸਪਤਾਲ ਜਾਂਦੀ ਤੇ ਮਨਸਾ ਰਾਮ ਨੂੰ ਦੇਖ ਆਉਂਦੀ ਸੀ। ਦੋਵੇਂ ਮੁੰਡੇ ਵੀ ਜਾਂਦੇ ਸਨ, ਪਰ ਨਿਰਮਲਾ ਕਿਸ ਤਰ੍ਹਾਂ ਜਾਂਦੀ? ਉਹਦੇ ਪੈਰਾਂ 'ਚ ਤਾਂ ਬੇੜੀਆਂ ਪਾਈਆਂ ਹੋਈਆਂ ਸਨ। ਉਹ ਮਨਸਾ ਰਾਮ ਦੀ ਬਿਮਾਰੀ ਦਾ ਹਾਲ-ਚਾਲ ਜਾਣਨ ਦੇ ਲਈ ਉਤਾਵਲੀ ਰਹਿੰਦੀ ਸੀ। ਜੇਕਰ ਰੁਕਮਣੀ ਕੋਲੋਂ ਪੁੱਛਦੀ ਤਾਂ ਤਾਅਨੇ ਮਿਲਦੇ ਸਨ ਤੇ ਮੁੰਡਿਆਂ ਨੂੰ ਪੁੱਛਦੀ ਤਾਂ ਬੇਸਿਰ ਪੈਰ ਦੀਆਂ ਗੱਲਾਂ ਕਰਨ ਲੱਗਦੇ ਸਨ। ਇੱਕ ਵਾਰ ਆਪ ਜਾ ਕੇ ਦੇਖਣ ਦੇ ਲਈ ਉਹਦਾ ਦਿਲ ਬਹੁਤ ਕਰ ਰਿਹਾ ਸੀ। ਉਹਨੂੰ ਇਹ ਡਰ ਸੀ ਕਿ ਸ਼ੱਕ ਨੇ ਕਿਤੇ ਮੁਨਸ਼ੀ ਜੀ ਦੇ ਪੁੱਤਰ ਪ੍ਰੇਮ ਨੂੰ ਠੰਡਾ ਨਾ ਕਰ ਦਿੱਤਾ ਹੋਵੇ। ਕਿਤੇ ਉਹਨਾਂ ਦੀ ਕਠੋਰਤਾ ਹੀ ਤਾਂ ਮਨਸਾ ਰਾਮ ਦੇ ਚੰਗੇ ਹੋਣ 'ਚ ਕੰਧ ਤਾਂ ਨਹੀਂ ਬਣ ਰਹੀ। ਡਾਕਟਰ ਕਿਸੇ ਦੇ ਸਕੇ ਨਹੀਂ ਹੁੰਦੇ, ਉਹਨਾਂ ਨੂੰ ਤਾਂ ਆਪਣੇ ਪੈਸਿਆਂ ਨਾਲ ਕੰਮ ਹੁੰਦਾ ਹੈ। ਮੁਰਦਾ ਨਰਕ 'ਚ ਜਾਵੇ ਜਾਂ ਸਵਰਗ 'ਚ। ਉਹਦੇ ਮਨ ਵਿੱਚ ਇੱਛਾ ਹੁੰਦੀ ਸੀ ਕਿ ਜਾ ਕੇ ਹਸਪਤਾਲ 'ਚ ਡਾਕਟਰ ਨੂੰ 1000 ਦੀ ਥੈਲੀ ਦੇ ਕੇ ਕਹੇ, ਇਹਨਾਂ ਨੂੰ ਬਚਾ ਲਵੋ, ਇਹ ਥੈਲੀ ਤੁਹਾਡੀ ਭੇਟ ਹੈ। ਪਰ ਉਸ ਕੋਲ ਨਾ ਇੰਨੇ ਪੈਸੇ ਸੀ ਤੇ ਨਾ ਹੀ ਇੰਨਾ ਹੌਸਲਾ ਸੀ। ਹੁਣ ਵੀ ਜੇਕਰ ਉੱਥੇ ਪਹੁੰਚ ਸਕਦੀ ਤਾਂ ਮਨਸਾ ਰਾਮ ਚੰਗਾ ਹੋ ਜਾਂਦਾ। ਉਹਦੀ ਜਿਸ ਤਰ੍ਹਾਂ ਸੇਵਾ ਹੋਣੀ ਚਾਹੀਦੀ ਹੈ, ਉਸ ਤਰ੍ਹਾਂ ਨਹੀਂ ਹੋ ਰਹੀ। ਨਹੀਂ ਤਾਂ 3 ਦਿਨ ਤੱਕ ਬੁਖਾਰ ਹੀ ਨਹੀਂ ਉਤਰਦਾ। ਇਹ ਸਰੀਰਕ ਬੁਖਾਰ ਨਹੀਂ, ਮਾਨਸਿਕ ਬੁਖਾਰ ਹੈ ਤੇ ਦਿਲ ਦੇ ਹਲਕੇ ਹੋਣ ਨਾਲ ਹੀ ਇਸ ਦੀ ਪ੍ਰਕੋਪੀ ਉਤਰ ਸਕਦੀ ਹੈ। ਜੇਕਰ ਉਹ ਉੱਥੇ ਸਾਰੀ ਰਾਤ ਬੈਠੀ ਰਹਿ ਸਕਦੀ ਤੇ ਮੁਨਸ਼ੀ ਜੀ ਜ਼ਰਾ ਜਿੰਨਾ ਵੀ ਮਨ ਮੈਲਾ ਨਹੀਂ ਕਰਦੇ ਤਾਂ ਸ਼ਾਇਦ ਮਨਸਾ ਰਾਮ ਨੂੰ ਵਿਸ਼ਵਾਸ ਹੋ ਜਾਂਦਾ ਕਿ ਪਿਤਾ ਜੀ ਦਾ ਦਿਲ ਸਾਫ਼ ਹੈ ਤੇ ਫਿਰ ਚੰਗਾ ਹੋਣ ਲਈ ਦੇਰ ਨਹੀਂ ਲੱਗਦੀ। ਫਿਰ ਇਸ ਤਰ੍ਹਾਂ ਨਹੀਂ ਹੋਵੇਗਾ। ਪਰ ਇਸ ਤਰ੍ਹਾਂ ਨਹੀਂ ਹੋਵੇਗਾ। ਮੁਨਸ਼ੀ ਜੀ ਉਸ ਤੋਂ ਉੱਥੇ ਰਹਿਣ ਦੇਖ ਕੇ ਖੁਸ਼ ਨਹੀਂ ਰਹਿ ਸਕਣਗੇ ਕਿ ਅਜੇ ਵੀ ਉਹਨਾਂ ਦਾ ਦਿਲ ਸਾਫ਼ ਨਹੀਂ ਹੋਇਆ। ਇੱਥੋਂ ਜਾਂਦੇ ਸਮੇਂ ਇਸ ਤਰ੍ਹਾਂ ਲੱਗਿਆ ਸੀ ਕਿ ਉਹ ਆਪਣੇ ਕੀਤੇ ਸੋਚੇ ਤੇ ਪਛਤਾ ਰਹੇ ਨੇ। ਇਸ ਤਰ੍ਹਾਂ ਤਾਂ ਨਹੀਂ ਹੋਵੇਗਾ ਕਿ ਉਹਦੇ ਉੱਥੇ ਜਾਂਦਿਆਂ ਹੀ ਮੁਨਸ਼ੀ ਜੀ ਦਾ ਸ਼ੱਕ ਫਿਰ ਭੜਕ ਜਾਵੇ ਤੇ ਉਹ ਬੇਟੇ ਦੀ ਜਾਨ ਲੈ ਕੇ ਹੀ ਛੱਡਣ। ਇਸ ਦੁਵਿਧਾ ਵਿੱਚ ਪਏ ਪਏ 3-4 ਦਿਨ ਬੀਤ ਗਏ ਤੇ ਨਾ ਘਰ ਵਿੱਚ ਚੁੱਲ੍ਹਾ ਜਲਿਆ ਤੇ ਨਾ ਹੀ ਕਿਸੇ ਨੇ ਕੁਝ ਖਾਧਾ। ਮੁੰਡਿਆਂ ਦੇ ਲਈ ਬਾਜ਼ਾਰ ਤੋਂ ਪੂਰੀਆਂ ਲਿਆਂਦੀਆਂ ਜਾਂਦੀਆਂ ਸਨ। ਰੁਕਮਣੀ ਤੇ ਨਿਰਮਲਾ ਭੁੱਖੀਆਂ ਹੀ ਸੌਂ ਜਾਂਦੀਆਂ ਸਨ। ਉਹਨਾਂ ਨੂੰ ਭੋਜਨ ਦੀ ਇੱਛਾ ਨਹੀਂ ਹੁੰਦੀ ਸੀ। ਚੌਥੇ ਦਿਨ ਜੀਆ ਰਾਮ ਸਕੂਲ ਤੋਂ ਵਾਪਸ ਮੁੜਿਆ ਤਾਂ ਹਸਪਤਾਲ ਹੁੰਦਾ ਆਇਆ ਘਰ ਨੂੰ ਆਇਆ। ਨਿਰਮਲਾ ਨੇ ਪੁੱਛਿਆ, ਕਿਉਂ ਬਾਈ, ਹਸਪਤਾਲ ਵੀ ਗਏ ਸੀ? ਅੱਜ ਕੀ ਹਾਲ ਹੈ? ਤੁਹਾਡੇ ਭਰਾ ਉੱਠੇ ਜਾਂ ਨਹੀਂ? ਜੀਆ ਰਾਮ ਰੋਣ ਵਰਗਾ ਮੂੰਹ ਬਣਾ ਕੇ ਬੋਲਿਆ, ਅੰਮਾ ਜੀ, ਅੱਜ ਤਾਂ ਉਹ ਕੁਝ ਬੋਲਦੇ ਚੱਲਦੇ ਹੀ ਨਹੀਂ। ਚੁੱਪਚਾਪ ਮੰਜੇ ਤੇ ਪਏ ਜ਼ੋਰ-ਜ਼ੋਰ ਨਾਲ ਹੱਥ ਪੈਰ ਪਟਕਾ-ਪਟਕਾ ਮਾਰ ਰਹੇ ਸੀ। ਨਿਰਮਲਾ ਦੇ ਚਿਹਰੇ ਦਾ ਰੰਗ ਉੱਡ ਗਿਆ। ਘਬਰਾ ਕੇ ਪੁੱਛਿਆ, ਤੁਹਾਡੇ ਬਾਬੂ ਜੀ ਕਿੱਥੇ ਸੀ? ਜੀਆ ਰਾਮ, ਹਾਂ ਜੀ, ਕਿਉਂ ਨਹੀਂ, ਅੱਜ ਬਹੁਤ ਰੋਂਦੇ ਸਨ। ਨਿਰਮਲਾ ਦਾ ਕਾਲਜਾ ਧੱਕ-ਧੱਕ ਕਰਨ ਲੱਗਿਆ। ਪੁੱਛਿਆ, ਡਾਕਟਰ ਲੋਕ ਉੱਥੇ ਨਹੀਂ ਸੀ?
ਜੀਆ ਰਾਮ। ਡਾਕਟਰ ਵੀ ਖੜ੍ਹੇ ਸਨ ਤੇ ਆਪਸ ਵਿੱਚ ਕੁਝ ਸਲਾਹ-ਮਸ਼ਵਰਾ ਕਰ ਰਹੇ ਸਨ। ਸਭ ਤੋਂ ਵੱਡਾ ਸਿਵਲ ਸਰਜਨ ਅੰਗਰੇਜ਼ੀ ਵਿੱਚ ਕਹਿ ਰਿਹਾ ਸੀ ਕਿ ਮਰੀਜ਼ ਦੇ ਸਰੀਰ ਵਿੱਚ ਕੁਝ ਤਾਜ਼ਾ ਖ਼ੂਨ ਪਾਉਣਾ ਚਾਹੀਦਾ ਏ। ਇਸ 'ਤੇ ਬਾਬੂ ਜੀ ਨੇ ਕਿਹਾ, "ਮੇਰੇ ਸਰੀਰ ਵਿੱਚੋਂ ਜਿੰਨਾ ਚਾਹੇ ਖ਼ੂਨ ਲੈ ਲਵੋ।" ਸਿਵਲ ਸਰਜਨ ਨੇ ਹੱਸ ਕੇ ਕਿਹਾ, "ਤੁਹਾਡੇ ਖ਼ੂਨ ਨਾਲ ਕੰਮ ਨਹੀਂ ਚੱਲੇਗਾ। ਕਿਸੇ ਜਵਾਨ ਆਦਮੀ ਦਾ ਖ਼ੂਨ ਚਾਹੀਦਾ ਏ।" ਆਖ਼ਰ ਉਹਨੇ ਪਿਚਕਾਰੀ ਨਾਲ ਕੋਈ ਦਵਾ ਭਰਾ ਦੀ ਬਾਂਹ ਵਿੱਚ ਪਾ ਦਿੱਤੀ। "ਚਾਰ ਉਂਗਲੀ ਤੋਂ ਘੱਟ ਹੀ ਸੂਈ ਨਹੀਂ ਵਾਪਸ ਆ ਜਾਵੇਗੀ, ਦੀਦੀ ਜੀ। ਜੀਆ ਰਾਮ ਕਹਿ ਰਹੇ ਨੇ, ਇਸੇ ਸਮੇਂ ਉਹਨਾਂ ਦੀ ਹਾਲਤ ਚੰਗੀ ਨਹੀਂ ਹੈ। ਜੀ ਨਹੀਂ ਮੰਨਦਾ। ਤੁਸੀਂ ਵੀ ਚੱਲੋ ਉਹਨਾਂ ਨਾਲ।" ਰੁਕਮਣੀ: ਮੈਂ ਦੇਖ ਆਈ ਹਾਂ। ਇੰਨਾ ਹੀ ਸਮਝ ਲਵੋ ਕਿ ਹੁਣ ਬਾਹਰਲਾ ਖ਼ੂਨ ਦੇਣ 'ਤੇ ਹੀ ਜਿਊਣ ਦੀ ਉਮੀਦ ਹੈ। ਕੌਣ ਆਪਣਾ ਤਾਜ਼ਾ ਖ਼ੂਨ ਦੇਵੇਗਾ ਤੇ ਕੌਣ ਦੇਵੇਗਾ, ਕਿਉਂ ਦੇਵੇਗਾ? ਉਸ ਵਿੱਚ ਤਾਂ ਜਾਨ ਦਾ ਡਰ ਹੈ। ਨਿਰਮਲਾ: ਇਸ ਲਈ ਤਾਂ ਮੈਂ ਚੱਲੀ ਹਾਂ। ਮੇਰੇ ਖ਼ੂਨ ਨਾਲ ਕੀ ਕੰਮ ਨਹੀਂ ਬਣੇਗਾ? ਰੁਕਮਣੀ: ਚੱਲੇਂਗੀ ਕਿਉਂ ਨਹੀਂ? ਜਵਾਨ ਦਾ ਹੀ ਤਾਂ ਖ਼ੂਨ ਚਾਹੀਦਾ ਏ। ਪਰ ਤੇਰੇ ਖ਼ੂਨ ਨਾਲ ਮਨਸਾ ਰਾਮ ਦੀ ਜਾਨ ਬਚੇ, ਇਸ ਤੋਂ ਕਿਤੇ ਚੰਗਾ ਹੈ ਕਿ ਉਹਨੂੰ ਪਾਣੀ ਵਿੱਚ ਪ੍ਰਵਾਹ ਕਰ ਦਿੱਤਾ ਜਾਵੇ। ਤਾਂਗਾ ਆ ਗਿਆ। ਨਿਰਮਲਾ ਤੇ ਜੀਆ ਰਾਮ ਦੋਵੇਂ ਜਾ ਬੈਠੇ। ਤਾਂਗਾ ਚੱਲਿਆ। ਰੁਕਮਣੀ ਦਰਵਾਜ਼ੇ 'ਤੇ ਖੜ੍ਹੀ ਦੇਰ ਤੱਕ ਰੋਂਦੀ ਰਹੀ। ਅੱਜ ਪਹਿਲੀ ਵਾਰ ਉਹਨੂੰ ਨਿਰਮਲਾ 'ਤੇ ਤਰਸ ਆਇਆ। ਉਹਦਾ ਵੱਸ ਹੁੰਦਾ ਤਾਂ ਉਹ ਨਿਰਮਲਾ ਨੂੰ ਬੰਨ੍ਹ ਕੇ ਰੱਖਦੀ। ਤਰਸ ਤੇ ਪਿਆਰ ਦਾ ਜੋਸ਼ ਉਸ ਨੂੰ ਕਿੱਥੇ ਲਈ ਜਾਂਦਾ ਏ, ਇਹ ਉਹ ਅਦ੍ਰਿਸ਼ ਰੂਪ ਵਿੱਚ ਦੇਖ ਰਹੀ ਸੀ। ਆਹ ਬਦਕਿਸਮਤੀ ਦੀ ਪ੍ਰੇਰਨਾ ਹੈ। ਇਹ ਸਰਬਨਾਸ਼ ਦਾ ਮਾਰਗ ਹੈ। ਨਿਰਮਲਾ ਹਸਪਤਾਲ ਪਹੁੰਚੀ ਤਾਂ ਦੀਵੇ ਬਲ ਚੁੱਕੇ ਸਨ। ਡਾਕਟਰ ਲੋਕ ਆਪਣੀ ਰਾਏ ਦੇ ਚੁੱਕੇ ਸਨ। ਮਨਸਾ ਰਾਮ ਦਾ ਬੁਖ਼ਾਰ ਕੁਝ ਘੱਟ ਹੋ ਗਿਆ ਸੀ। ਉਹ ਟਿਕਟਿਕੀ ਲਾ ਕੇ ਦਰਵਾਜ਼ੇ ਦੇ ਵੱਲ ਦੇਖ ਰਿਹਾ ਸੀ। ਉਹਦੀ ਨਜ਼ਰ ਅਸਮਾਨ ਦੇ ਵੱਲ ਲੱਗੀ ਹੋਈ ਸੀ, ਜਿਵੇਂ ਕਿਸੇ ਦੇਵਤੇ ਦੀ ਉਡੀਕ ਕਰ ਰਿਹਾ ਹੋਵੇ। ਉਹ ਕਿੱਥੇ ਹੈ, ਕਿਸ ਹਾਲਤ ਵਿੱਚ ਹੈ, ਇਸ ਦਾ ਉਹਨੂੰ ਕੁਝ ਪਤਾ ਨਹੀਂ ਸੀ। ਅਚਾਨਕ ਨਿਰਮਲਾ ਨੂੰ ਦੇਖਦਿਆਂ ਹੀ ਉਹ ਉੱਠ ਕੇ ਬੈਠ ਗਿਆ। ਉਹਦੀ ਸਮਾਧੀ ਟੁੱਟ ਗਈ। ਉਹਦੀ ਚੇਤਨਾ ਵਾਪਸ ਆ ਗਈ। ਉਹਨੂੰ ਆਪਣੀ ਹਾਲਤ ਦਾ ਪਤਾ ਚੱਲ ਗਿਆ ਸੀ ਕਿ ਉਹ ਕਿੱਥੇ ਪਿਆ ਹੈ ਤੇ ਕਿਸ ਹਾਲਤ ਦੇ ਵਿੱਚ ਹੈ। ਜਿਵੇਂ ਕੋਈ ਭੁੱਲੀ ਹੋਈ ਗੱਲ ਯਾਦ ਆ ਗਈ ਹੋਵੇ। ਉਹਨੇ ਅੱਖਾਂ ਪਾੜ ਕੇ ਨਿਰਮਲਾ ਦੇ ਵੱਲ ਦੇਖਿਆ ਤੇ ਮੂੰਹ ਫੇਰ ਲਿਆ। ਇੱਕਦਮ ਮੁਨਸ਼ੀ ਜੀ ਨੇ ਜ਼ੋਰ ਨਾਲ ਬੋਲੇ, "ਤੂੰ ਇੱਥੇ ਕੀ ਕਰਨ ਆਈ ਏਂ?" ਨਿਰਮਲਾ ਕੁਝ ਬੋਲ ਨਾ ਸਕੀ। ਉਹ ਕੀ ਦੱਸੇ ਕਿ ਕੀ ਕਰਨ ਆਈ ਹੈ। ਇੰਨੇ ਸਿੱਧੇ ਜਿਹੇ ਪ੍ਰਸ਼ਨ ਦਾ ਵੀ ਉਹ ਕੀ ਜਵਾਬ ਦੇ ਸਕਦੀ ਸੀ ਕਿ ਉਹ ਕੀ ਕਰਨ ਆਈ ਹੈ। ਇੰਨਾ ਮੁਸ਼ਕਲ ਪ੍ਰਸ਼ਨ ਕਿਸ ਦੇ ਸਾਹਮਣੇ ਆਇਆ ਹੋਵੇਗਾ? ਘਰ ਦਾ ਆਦਮੀ ਬਿਮਾਰ ਹੈ, ਉਹਨੂੰ ਦੇਖਣ ਆਈ ਏਂ। ਇਹ ਗੱਲ ਕੀ ਬਿਨਾਂ ਪੁੱਛੇ ਪਤਾ ਨਹੀਂ ਚੱਲ ਸਕਦੀ?
ਫੇਰ ਪ੍ਰਸ਼ਨ ਕਿਉਂ? ਉਹ ਇੱਕਦਮ ਖੜ੍ਹੀ ਰਹੀ, ਜਿਵੇਂ ਮੂੰਹ ਵਿੱਚ ਜ਼ਬਾਨ ਨਹੀਂ ਰਹੀ ਹੋਵੇ। ਉਹਨੇ ਦੋਵਾਂ ਮੁੰਡਿਆਂ ਕੋਲੋਂ ਮੁਨਸ਼ੀ ਜੀ ਦੇ ਸੋਗ ਤੇ ਸੰਤਾਪ ਦੀਆਂ ਗੱਲਾਂ ਸੁਣ ਕੇ ਅੰਦਾਜ਼ਾ ਲਾਇਆ ਸੀ ਕਿ ਹੁਣ ਉਹਨਾਂ ਦਾ ਦਿਲ ਸਾਫ਼ ਹੋ ਗਿਆ ਹੈ। ਹੁਣ ਉਹਨੂੰ ਪਤਾ ਲੱਗਿਆ ਕਿ ਇਹ ਧੋਖਾ ਸੀ। ਹਾਂ, ਇਹ ਮਹਾਂ ਧੋਖਾ ਸੀ। ਪਰ ਜੇ ਉਹ ਜਾਣਦੀ ਕਿ ਹੰਝੂਆਂ ਦੀ ਦ੍ਰਿਸ਼ਟੀ ਨੇ ਵੀ ਸ਼ੱਕ ਦੀ ਅੱਗ ਨੂੰ ਸ਼ਾਂਤ ਨਹੀਂ ਕੀਤਾ, ਤਾਂ ਉਹ ਕਦੇ ਨਾ ਆਉਂਦੀ। ਉਹ ਹਉਕੇ ਭਰਦੀ ਤੇ ਰੋਂਦੀ ਹੋਈ ਮਰ ਜਾਂਦੀ, ਪਰ ਘਰ ਤੋਂ ਪੈਰ ਨਾ ਕੱਢਦੀ। ਮੁਨਸ਼ੀ ਜੀ ਨੇ ਫੇਰ ਇਹ ਪ੍ਰਸ਼ਨ ਕੀਤਾ, "ਤੂੰ ਇੱਥੇ ਕਿਉਂ ਆਈ ਏਂ?" ਨਿਰਮਲਾ ਨੇ ਉੱਤਰ ਦਿੱਤਾ, "ਤੁਸੀਂ ਇੱਥੇ ਕੀ ਕਰਨ ਆਏ ਹੋ?" ਮੁਨਸ਼ੀ ਜੀ ਨੂੰ ਗੁੱਸਾ ਆ ਗਿਆ। ਉਹ ਇੱਕਦਮ ਮੰਜੀ ਤੋਂ ਉੱਠੇ ਤੇ ਨਿਰਮਲਾ ਦਾ ਹੱਥ ਫੜ ਕੇ ਬੋਲੇ, "ਤੇਰੇ ਇੱਥੇ ਆਉਣ ਦੀ ਕੀ ਲੋੜ ਸੀ? ਜਦੋਂ ਮੈਂ ਬੁਲਾਵਾਂ ਤਦ ਆਵੀਂ, ਸਮਝ ਗਈ ਹੈਂ?" ਇਹ ਕੀ ਅਨਰਥ ਹੋਇਆ? ਮਨਸਾ ਰਾਮ, ਜਿਹੜਾ ਮੰਜੀ ਤੋਂ ਹਿੱਲ ਵੀ ਨਹੀਂ ਸਕਦਾ ਸੀ, ਉੱਠ ਕੇ ਖੜ੍ਹਾ ਹੋ ਗਿਆ ਤੇ ਨਿਰਮਲਾ ਦੇ ਪੈਰਾਂ ਵਿੱਚ ਡਿੱਗ ਕੇ ਰੋਂਦਾ ਹੋਇਆ ਬੋਲਿਆ, "ਅੰਮਾ ਜੀ, ਇਸ ਕਿਸਮਤ ਦੇ ਮਾਰੇ ਦੇ ਲਈ ਬੇਅਰਥ ਦੀ ਤੁਹਾਨੂੰ ਇੰਨੀ ਤਕਲੀਫ਼ ਹੋਈ। ਮੈਂ ਤੁਹਾਡਾ ਪਿਆਰ ਕਦੇ ਵੀ ਨਹੀਂ ਭੁੱਲਾਂਗਾ। ਭਗਵਾਨ ਨੂੰ ਮੇਰੀ ਬੇਨਤੀ ਹੈ ਕਿ ਮੇਰਾ ਅਗਲਾ ਜਨਮ ਤੁਹਾਡੀ ਕੁੱਖੋਂ ਹੋਵੇ, ਜਿਸ ਨਾਲ ਮੈਂ ਤੁਹਾਡੇ ਕਰਜ਼ ਤੋਂ ਮੁਕਤੀ ਪਾ ਸਕਾਂ। ਈਸ਼ਵਰ ਜਾਣਦਾ ਹੈ, ਮੈਂ ਤੁਹਾਨੂੰ ਮਤਰੇਈ ਕਦੇ ਨਹੀਂ ਸਮਝਿਆ। ਮੈਂ ਤੁਹਾਨੂੰ ਆਪਣੀ ਮਾਤਾ ਸਮਝਦਾ ਰਿਹਾ। ਤੁਹਾਡੀ ਉਮਰ ਮੇਰੇ ਤੋਂ ਬਹੁਤ ਜ਼ਿਆਦਾ ਨਾ ਹੋਵੇ, ਪਰ ਤੁਸੀਂ ਮੇਰੀ ਮਾਤਾ ਦੀ ਥਾਂ 'ਤੇ ਹੋ ਤੇ ਮੈਂ ਤੁਹਾਨੂੰ ਹਮੇਸ਼ਾ ਇਸੇ ਨਜ਼ਰ ਨਾਲ ਦੇਖਿਆ। ਹੁਣ ਨਹੀਂ ਬੋਲਿਆ ਜਾਂਦਾ ਅੰਮਾ ਜੀ, ਮੈਨੂੰ ਮਾਫ਼ ਕਰੋ, ਇਹ ਆਖਰੀ ਮੁਲਾਕਾਤ ਹੈ।" ਨਿਰਮਲਾ ਨੇ ਹੰਝੂਆਂ ਦੇ ਵਹਿਣ ਨੂੰ ਰੋਕਦਿਆਂ ਹੋਇਆਂ ਕਿਹਾ, "ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰਦੇ ਹੋ? ਦੋ-ਚਾਰ ਦਿਨ 'ਚ ਚੰਗੇ ਹੋ ਜਾਵੋਗੇ।" ਮਨਸਾ ਰਾਮ ਨੇ ਹੌਲੀ ਦੇਣੇ ਕਿਹਾ, "ਹੁਣ ਜਿਉਣ ਦੀ ਇੱਛਾ ਨਹੀਂ ਤੇ ਨਾ ਬੋਲਣ ਦੀ ਸ਼ਕਤੀ ਹੈ।" ਇਹ ਕਹਿੰਦੇ-ਕਹਿੰਦਿਆਂ ਮਨਸਾ ਰਾਮ ਜ਼ਮੀਨ 'ਤੇ ਲੇਟ ਗਿਆ। ਨਿਰਮਲਾ ਨੇ ਪਤੀ ਦੇ ਵੱਲ ਨਿੱਡਰ ਨਜ਼ਰਾਂ ਨਾਲ ਦੇਖਦੇ ਹੋਏ ਕਿਹਾ, "ਡਾਕਟਰ ਨੇ ਕੀ ਸਲਾਹ ਦਿੱਤੀ?" ਮੁਨਸ਼ੀ ਜੀ: "ਸਭ ਦੇ ਸਭ ਭੰਗ ਖਾ ਗਏ ਨੇ। ਕਹਿੰਦੇ ਨੇ ਤਾਜ਼ਾ ਖੂਨ ਚਾਹੀਦਾ।" ਨਿਰਮਲਾ: "ਤਾਜ਼ਾ ਖੂਨ ਮਿਲ ਜਾਵੇ ਤਾਂ ਜਾਨ ਬਚ ਸਕਦੀ ਹੈ।" ਮੁਨਸ਼ੀ ਜੀ ਨੇ ਨਿਰਮਲਾ ਦੇ ਵੱਲ ਦੇਖਿਆ ਤੇ ਕਿਹਾ, "ਮੈਂ ਭਗਵਾਨ ਨਹੀਂ ਹਾਂ ਤੇ ਨਾ ਹੀ ਡਾਕਟਰਾਂ ਨੂੰ ਹੀ ਭਗਵਾਨ ਸਮਝਦਾ ਹਾਂ।" ਨਿਰਮਲਾ: "ਤਾਜ਼ਾ ਖੂਨ ਤਾਂ ਕੋਈ ਨਾ ਲੱਭਣ ਵਾਲੀ ਚੀਜ਼ ਨਹੀਂ।" ਮੁਨਸ਼ੀ ਜੀ: "ਅਸਮਾਨ ਦੇ ਤਾਰੇ ਵੀ ਤਾਂ ਨਾ ਲੱਭਣ ਵਾਲੇ ਨਹੀਂ। ਜੇ ਟਿੱਪਣੀ ਹੋਵੇ ਤਾਂ ਸਾਹਮਣੇ ਦੀ ਖਾਈ ਕੀ ਚੀਜ਼ ਹੈ?" ਨਿਰਮਲਾ: "ਮੈਂ ਆਪਣਾ ਖੂਨ ਦੇਣ ਨੂੰ ਤਿਆਰ ਹਾਂ, ਡਾਕਟਰ ਹੁਣਾਂ ਨੂੰ ਬੁਲਾਓ।" ਮੁਨਸ਼ੀ ਜੀ ਨੇ ਹੈਰਾਨ ਹੋ ਕੇ ਕਿਹਾ, "ਤੂੰ?" ਨਿਰਮਲਾ: "ਹਾਂ, ਕੀ ਮੇਰੇ ਖੂਨ ਨਾਲ ਕੰਮ ਨਹੀਂ ਬਣੇਗਾ?" ਮੁਨਸ਼ੀ ਜੀ: "ਤੂੰ ਆਪਣਾ ਖੂਨ ਦੇਵੇਂਗੀ?" "ਨਹੀਂ, ਤੇਰੇ ਖੂਨ ਦੀ ਲੋੜ ਨਹੀਂ। ਇਸ 'ਚ ਜਾਨ ਦੇ ਜਾਣ ਦਾ ਡਰ ਹੈ।" ਨਿਰਮਲਾ: "ਮੇਰੀ ਜਾਨ ਕਿਸ ਦਿਨ ਕੰਮ ਆਵੇਗੀ?" ਮੁਨਸ਼ੀ ਜੀ ਨੇ ਨੇਤਰਾਂ ਵਿੱਚ ਪਾਣੀ ਭਰ ਕੇ ਕਿਹਾ, "ਨਹੀਂ ਨਿਰਮਲਾ, ਇਸ ਦਾ ਮੁੱਲ ਮੇਰੀਆਂ ਨਜ਼ਰਾਂ ਵਿੱਚ ਬਹੁਤ ਵੱਧ ਗਿਆ ਏ। ਅੱਜ ਤੱਕ ਇਹ ਮੇਰੇ ਭੋਗ ਦੀ ਚੀਜ਼ ਸੀ, ਅੱਜ ਤੋਂ ਇਹ ਮੇਰੀ ਭਗਤੀ ਦੀ ਚੀਜ਼ ਹੈ। ਮੈਂ ਤੇਰੇ ਨਾਲ ਬੜਾ ਅਨਿਆਏ ਕੀਤਾ ਏ, ਮਾਫ਼ ਕਰੋ। ਧੰਨਵਾਦ।